ਜ਼ਿਲ੍ਹਾ ਫਾਜ਼ਿਲਕਾ ਵਿੱਚ ਕਾਨੂੰਨ ਦੀ ਪੂਰੀ ਅਮਲਦਾਰੀ ਅਤੇ ਜਨਤਾ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਫਾਜ਼ਿਲਕਾ ਪੁਲਿਸ ਵੱਲੋਂ ਅੱਜ ਇੱਕ ਵੱਡੀ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੇ ਤਹਿਤ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਲਿਪਤ ਥਾਵਾਂ ਦੇ ਉੱਤੇ ਰੇਡ ਕਰਕੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ। ਇਸ ਕਾਰਵਾਈ ਵਿੱਚ ਜ਼ਿਲ੍ਹਾ ਦੇ ਸਮੂਹ ਗਜ਼ਟਿਡ ਅਫਸਰਾਂ, ਮੁੱਖ ਅਫਸਰ ਥਾਣਿਆਂ ਅਤੇ ਯੂਨਿਟਾਂ ਵੱਲੋਂ ਕਰੀਬ ਇੱਕ ਸੌ ਸੱਤਰ ਪੁਲਿਸ ਕਰਮਚਾਰੀਆਂ ਦੀ ਮਦਦ ਦੇ ਨਾਲ ਸਪਾ ਸੈਂਟਰਾਂ, ਸਰਾਵਾਂ, ਸੈਲੂਨਾਂ, ਹੁੱਕਾ ਬਾਰਾਂ, ਡਰੱਗ ਹੋਟਸਪੌਟ, ਹੋਟਲਾਂ, ਢਾਬਿਆਂ, ਅਹਾਤਿਆਂ ਅਤੇ ਸੱਟੇਬਾਜ਼ੀ ਵਾਲੀਆਂ ਥਾਵਾਂ ਨੂੰ ਟੀਚਾ ਬਣਾਇਆ ਗਿਆ। ਇਸ ਦੇ ਨਾਲ ਹੀ ਬਿਨਾਂ ਲਾਇਸੈਂਸ ਸ਼ਰਾਬ ਵਿਕਰੀ ਕਰਨ ਵਾਲਿਆਂ ਖਿਲਾਫ ਵੀ ਸਖਤ ਰੁਖ ਪੁਲਿਸ ਦੇ ਵੱਲੋਂ ਅਖਤਿਆਰ ਕੀਤਾ ਗਿਆ। ਕੁਝ ਥਾਵਾਂ ਉੱਤੇ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਕਾਗਜ਼ਾਤਾਂ ਦੀ ਜਾਂਚ ਕੀਤੀ ਅਤੇ ਕਈ ਥਾਵਾਂ ਤੋਂ ਮਾਲਕਾਂ ਅਤੇ ਕਰਮਚਾਰੀਆਂ ਕੋਲੋਂ ਪੁੱਛਗਿੱਛ ਵੀ ਕੀਤੀ ਗਈ।
ਆਲ ਓਵਰ ਸਾਰੇ ਸਟੇਟ 'ਚ ਡੀਜੀਪੀ ਸਰ ਦੀ ਇੰਸਟਰਕਸ਼ਨਸ ਹੈਗੀਆਂ ਨੇ। ਆਲ ਓਵਰ ਸਟੇਟ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸੇ ਸਬੰਧ 'ਚ ਜਿਹੜਾ ਅੱਜ ਸਾਰੇ ਜਿੰਨੇ ਆਪਣੇ ਹੋਟਲ, ਢਾਬੇ ਤੇ ਸਪਾਜ਼ ਹੈਗੇ ਆ, ਹੁੱਕਾ ਬਾਰ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਲੋਕਾਂ ਤੋਂ ਵੀ ਫੀਡਬੈਕ ਤੇ ਹੋਰ ਵੀ ਆ ਰਹੀ ਹੈ ਕਿ ਜਿਹੜੇ ਇਹ ਕੁਛ ਇਸ ਦੀ ਆੜ 'ਚ ਨਸ਼ਾ ਵਗੈਰਾ ਸਪਲਾਈ ਕਰਦੇ ਆ ਤੇ ਜਿਹੜਾ ਕਿ ਆਮ ਪਬਲਿਕ ਨੂੰ ਪਤਾ ਨਹੀਂ ਲੱਗਦਾ, ਸ਼ੋਅ ਨਹੀਂ ਹੋਣ ਦਿੰਦਾ। ਸੋ ਇਸੇ ਕਰਕੇ ਅੱਜ ਇਹ ਮੁਹਿੰਮ ਚਲਾਈ ਹੈ। ਇਹ ਸਾਰੇ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਚੱਲ ਰਹੀ ਹੈ, ਆਲ ਓਵਰ ਸਟੇਟ ਵੀ ਚੱਲ ਰਹੀ ਹੈ ਤੇ ਅਸੀਂ ਇਹਦੇ ਜਿਹੜਾ ਸੀਰੀਅਸਲੀ ਜਿਹੜਾ ਹੈਗਾ ਪਾਰਟੀਆਂ ਬਣਾ ਕੇ ਤੇ ਹਰ ਇੱਕ ਪਾਰਟੀ ਦੇ ਇੰਚਾਰਜ ਸਾਡੇ ਡੀਐਸਪੀ ਸਾਹਿਬਾਨ ਹਨ, ਨਾਲ ਟੀਮ ਦਿੱਤੀ ਗਈ ਹੈ ਤੇ ਅਸੀਂ ਸਾਰੇ ਜਿਹੜੇ ਹੋਟਲ, ਸਪਾ, ਹੁੱਕਾ ਬਾਰ ਹੋ ਗਏ ਤੇ ਤੁਹਾਡੇ ਢਾਬੇ, ਜਿੱਥੇ ਸਾਨੂੰ ਰਿਪੋਰਟਸ ਵੀ ਮਿਲੀਆਂ ਵੀ ਕਿਤੇ ਕੰਮ ਚੱਲ ਰਿਹਾ, ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈ ਤੇ ਇਹ ਚੈਕਿੰਗ ਸ਼ਾਮ ਤੱਕ ਚੱਲਣੀ ਹੈ। ਉਸ ਤੋਂ ਬਾਅਦ ਫਿਰ ਜੋ ਵੀ ਅੱਗੇ ਜਿਹੜਾ ਹੈਗਾ ਅ, ਇਹਦਾ ਰਿਜ਼ਲਟ ਆਊਗਾ, ਉਹ ਜ਼ਰੂਰ ਦੱਸਿਆ ਜਾਊਗਾ। ਬਟ ਸਾਡਾ ਮੇਨ ਮਕਸਦ ਜਿਹੜਾ ਇਹਦਾ ਇਹੀ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਬੰਦ ਕਰ ਸਕੀਏ ਤੇ ਜਿੰਨੇ ਵੀ ਆਪਾਂ ਨਸ਼ੇ ਦੇ ਆੜ 'ਚ ਚੱਲ ਰਹੀਆਂ ਨੇ, ਚਾਹੇ ਉਹ ਇੱਕ ਢਾਬਾ ਹੀ ਆ, ਬੰਦਾ ਆਪਦੀ ਰੋਜੀ ਰੋਟੀ ਕਮਾ ਰਿਹਾ, ਨੋ ਡਾਊਟ ਢਾਬਾ ਹੈਗਾ, ਉਹਨੇ ਕਮਾਈ ਕਰਨੀ, ਉਹਦੇ ਕਮਾਈ ਦਾ ਸਾਧਨ ਆ। ਇਸ ਉਸ ਕਮਾਈ ਦੇ ਸਾਧਨ ਤੇ ਅਸੀਂ ਬ੍ਰੇਕ ਨਹੀਂ ਲਾ ਸਕਦੇ, ਪਰ ਜੇ ਅਸੀਂ ਜੇ ਉਸ ਦੀ ਆੜ 'ਚ ਗਲਤ ਕੰਮ ਕਰੂਗਾ ਤਾਂ ਫਿਰ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਊਗਾ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਹਨਾਂ ਨੂੰ ਬੜੀ ਕਲੀਅਰ ਕੱਟ ਇੱਕ ਤਾਂ ਇਹ ਕਹਤਾ ਹੈਗਾ ਕਿ ਟਾਈਮਿੰਗ ਹੋਣਾ ਹੈਗਾ, ਜੋ ਟਾਈਮਿੰਗ ਹੈ ਉਹ ਸਾਰਿਆਂ ਲਈ ਇੱਕ ਟਾਈਮਿੰਗ ਹੋਊਗਾ। ਉਸ ਸਮੇਂ ਤੁਹਾਡਾ ਢਾਬਾ ਬੰਦ ਹੋ ਜਾਊਗਾ। ਜੇ ਤੁਸੀਂ ਐਂ ਹੀ ਦੇਰ ਰਾਤ ਤੱਕ ਖੋਲੋਗੇ ਤਾਂ ਤੁਸੀਂ ਕ੍ਰਾਈਮ ਨੂੰ ਇਨਵਾਈਟ ਕਰ ਰਹੇ ਹੋ। ਸੋ ਉਹ ਬੜੀਆਂ ਸਟ੍ਰਿਕਟ ਇੰਸਟਰਕਸ਼ਨਸ ਕਰਤੀਆਂ ਹੈਗੀਆਂ। ਇਹਨਾਂ ਨੂੰ ਦੱਸਤਾ ਹੈਗਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਤੁਸੀਂ ਕਰਨਾ।
ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇਹ ਮੁਹਿੰਮ ਫਾਜ਼ਿਲਕਾ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਨੀਤੀ ਅਧੀਨ ਚਲਾਈ ਗਈ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਨੂੰ ਕਦੇ ਵੀ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ ਅਤੇ ਜੋ ਵੀ ਵਿਅਕਤੀ ਜਾਂ ਸੰਸਥਾ ਇਸ ਦੇ ਵਿੱਚ ਸ਼ਾਮਲ ਪਾਈ ਗਈ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਐਸਐਸਪੀ ਬਰਾੜ ਵੱਲੋਂ ਜਨਤਾ ਨੂੰ ਅਪੀਲ ਵੀ ਕੀਤੀ ਗਈ ਕਿ ਜੇਕਰ ਉਹਨਾਂ ਦੇ ਧਿਆਨ ਵਿੱਚ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਸਾਹਮਣੇ ਆਉਂਦੀ ਹੈ ਤਾਂ ਉਹ ਤੁਰੰਤ ਨਜ਼ਦੀਕੀ ਪੁਲਿਸ ਥਾਣੇ ਜਾਂ ਜ਼ਿਲ੍ਹਾ ਪੁਲਿਸ ਹੈੱਡਕੁਆਰਟਰ ਨੂੰ ਸੂਚਨਾ ਦੇਣ। ਉਹਨਾਂ ਕਿਹਾ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਪੁਲਿਸ ਸਮਾਜ ਨੂੰ ਨਸ਼ੇ, ਜੂਏ, ਅਨੈਤਿਕ ਕਾਰਜਾਂ ਅਤੇ ਹੋਰ ਗੈਰ ਕਾਨੂੰਨੀ ਧੰਦਿਆਂ ਤੋਂ ਮੁਕਤ ਕਰਵਾ ਸਕਦੀ ਹੈ। ਫਾਜ਼ਿਲਕਾ ਪੁਲਿਸ ਦੇ ਵੱਲੋਂ ਇਹ ਵਿਸ਼ਵਾਸ ਜਨਤਾ ਨੂੰ ਦਿਵਾਇਆ ਗਿਆ ਕਿ ਜਨਤਾ ਦੀ ਸੁਰੱਖਿਆ ਅਤੇ ਭਲਾਈ ਲਈ ਹਮੇਸ਼ਾ ਪੰਜਾਬ ਪੁਲਿਸ ਤਤਪਰ ਰਹਿੰਦੀ ਹੈ। ਅਜਿਹੀਆਂ ਮੁਹਿੰਮਾਂ ਆਗਾਮੀ ਦਿਨਾਂ ਦੇ ਵਿੱਚ ਵੀ ਨਿਰੰਤਰ ਚਲਾਈਆਂ ਜਾਣਗੀਆਂ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।